ਹਾਂ, ਇਹ ਕਿਲੋ ਕੁ ਆਟਾ ਵਿੱਚ ਅੱਧਾ ਕਿਲੋ ਮਿੱਠਾ ਪਾਇਆ। ਸ਼ੱਕਰ ਸੀਗੀ, ਸ਼ੱਕਰ ਭਿਉਂਤੀ ਹੈ। ਫਿਰ ਉਹ ਭਿਉਂ ਕੇ ਰੱਖੀ ਸੀ, ਹੁਣ ਪੁਣ ਕੇ ਵਿੱਚ ਪਾ ਕੇ ਫਿਰ ਆਪਾਂ ਆਟਾ ਗੁੰਨਿਆ ਇਹਨਾਂ ਦਾ।
ਲਓ ਜੀ, ਆਪਾਂ ਬਣਾ ਰਹੇ ਹਾਂ ਗੁਲਗਲੇ। ਲਓ ਜੀ, ਰੜ ਰਹੇ ਨੇ ਗੁਲਗੁਲੇ ਚੰਗੀ ਤਰ੍ਹਾਂ ਇਹਨਾਂ ਨੂੰ ਰਾੜ ਕੇ। ਲਓ ਜੀ, ਵਿੱਚ ਜਿਹੜੇ ਦੋ ਚਾਰ ਪਹਿਲਾਂ ਨਾਲ ਦੀ ਨਾਲ ਰੜ ਗਏ ਸੀ, ਉਹ ਆਪਾਂ ਨੇ ਪਹਿਲਾਂ ਹੀ ਕੱਢ ਲਏ। ਤੇ ਆ ਸੀਗੇ, ਦੇਖੋ ਕਿੰਨੀ ਵਧੀਆ ਕਲਰ ਹੈ, ਬਿਲਕੁਲ ਸੌਫਟ। ਲਓ ਜੀ, ਗੁਲਗੁਲੇ ਬਣ ਕੇ ਹੋ ਗਏ ਨੇ ਤਿਆਰ, ਯੰਮੀ, ਬਹੁਤ ਹੀ ਟੇਸਟੀ। Thank you.